ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਸਾਰਿਆਂ ਦਾ ਆਪਣੇ YouTube channel Success Point ਵਿੱਚ। ਅੱਜ ਅਸੀਂ ਕਰਾਂਗੇ ਜੀ ਪੰਜਾਬ ਪੁਲਿਸ ਕਾਂਸਟੇਬਲ ਦੇ ਦੋ ਹਜ਼ਾਰ ਤੇਈ ਦੇ ਕੁਝ ਪੁਰਾਣੇ ਪ੍ਰਸ਼ਨ ਉੱਤਰ। ਸਤੰਬਰ ਦੋ ਹਜ਼ਾਰ ਬਾਈ ਵਿੱਚ ਜਾਰੀ ਕੀਤੇ ਰਾਸ਼ਟਰੀ ਸਿਹਤ ਅਨੁਮਾਨ ਦੋ ਹਜ਼ਾਰ ਅਠਾਰਾਂ ਉੱਨੀ ਦੇ ਅਨੁਸਾਰ ਕੁੱਲ ਜੀ ਡੀ ਪੀ ਵਿੱਚ ਸਰਕਾਰੀ ਸਿਹਤ ਖਰਚੇ ਦਾ ਕਿੰਨਾ ਹਿੱਸਾ ਹੈ? ਇੱਕ ਪੁਆਇੰਟ ਅਠਾਈ ਪ੍ਰਤੀਸ਼ਤ ਇਸ ਦਾ ਸਹੀ ਉੱਤਰ ਹੈ। ਨੈਕਸਟ ਅਸੀਂ ਕਰਦੇ ਹਾਂ ਅਗਲਾ ਪ੍ਰਸ਼ਨ। ਕਾਂਗਰਸ ਦੁਆਰਾ ਕਿਹੜੇ ਸਾਲ ਵਿੱਚ ਭੀਮ ਸੇਨ ਸੱਚਰ ਨੂੰ ਪੰਜਾਬ ਦੇ ਮੁੱਖ ਮੰਤਰੀ ਦੇ ਅਹੁਦੇ ਲਈ ਚੁਣਿਆ ਗਿਆ ਸੀ? ਆਪਸ਼ਨ ਨੰਬਰ ਦੂਜਾ ਇਸ ਦਾ ਸਹੀ ਉੱਤਰ ਆ, ਉੱਨੀ ਸੌ ਉਣੰਜਾ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਘਰੇਲੂ ਕਲੀਨਰ ਤੇ ਲਾਂਡਰੀ ਡਿਟਰਜੈਂਟ ਲਈ ਬੂਸਟਰ ਵਜੋਂ ਵਿਆਪਕ ਤੌਰ 'ਤੇ ਵਰਤਿਆ ਜਾਂਦਾ ਹੈ? ਆਪਸ਼ਨ ਨੰਬਰ ਦੂਜਾ, ਬੋਰੈਕਸ। ਉਹ ਨਾਚ ਦਾ ਕੀ ਨਾਮ ਹੈ ਜਿਸ ਵਿੱਚ ਰੰਗ ਬਰੰਗੀਆਂ ਸੋਟੀਆਂ ਲੈ ਕੇ ਦੋ ਆਦਮੀ ਇੱਕ ਦੂਜੇ ਦੇ ਆਲੇ ਦੁਆਲੇ ਢੋਲ ਦੀ ਧੁਨ ਉੱਤੇ ਨੱਚਦੇ ਹਨ ਤੇ ਆਪਣੀਆਂ ਸੋਟੀਆਂ ਨੂੰ ਇਕੱਠੇ ਥਪਥਪਾਉਂਦੇ ਹਨ? ਆਪਸ਼ਨ ਨੰਬਰ ਡੀ, ਡੰਕਾਰਾ। ਪਾਰਟੀਸ਼ਨ ਮਿਊਜ਼ੀਅਮ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਸਥਿਤ ਹੈ? ਇਸ ਦਾ ਸਹੀ ਉੱਤਰ ਹੈ ਅੰਮ੍ਰਿਤਸਰ। ਰਾਸ਼ਟਰੀ ਖੇਡਾਂ ਵਿੱਚ ਔਰਤਾਂ ਦੀ ਸੌ ਮੀਟਰ ਅੜਿੱਕਾ ਦੌੜ ਵਿੱਚ ਤੇਰਾਂ ਸਕਿੰਟਾਂ ਤੋਂ ਘੱਟ ਸਮੇਂ ਵਿੱਚ ਦੌੜਨ ਵਾਲੀ ਪਹਿਲੀ ਮਹਿਲਾ ਭਾਰਤੀ ਮਹਿਲਾ ਦੌੜਾਕ ਕੌਣ ਹੈ? ਜੋਤੀ ਯਰਰਾਜੀ ਇਸ ਦਾ ਸਹੀ ਉੱਤਰ ਹੈ। ਸਥਾਨਕ ਸ਼ਾਸਨ ਸੰਸਥਾਵਾਂ ਦੀ ਵਿੱਤੀ ਹਾਲਤ ਦੀ ਜਾਂਚ ਕਰਨ ਲਈ ਰਾਜਪਾਲ ਦੁਆਰਾ ਰਾਜ ਵਿੱਤ ਕਮਿਸ਼ਨ ਨੂੰ ਕਿੰਨੇ ਸਾਲਾਂ ਲਈ ਨਿਯੁਕਤ ਕੀਤਾ ਜਾਂਦਾ ਹੈ? ਇਸ ਨੂੰ ਨਿਯੁਕਤ ਕੀਤਾ ਜਾਂਦਾ ਹੈ ਜੀ ਪੰਜ ਸਾਲਾਂ ਲਈ। ਲਾਲਾ ਲਾਜਪਤ ਰਾਏ ਦਾ ਜਨਮ ਪੰਜਾਬ ਦੇ ਕਿਹੜੇ ਜ਼ਿਲ੍ਹੇ ਵਿੱਚ ਹੋਇਆ ਸੀ? Option number D, Moga. The pre-draft version of National Curriculum Framework for School Education ਦੋ ਹਜ਼ਾਰ ਤੇਈ provide framework for children from three years to dash years. ਇਹ ਹੈ ਜੀ ਤਿੰਨ ਸਾਲ ਤੋਂ ਅਠਾਰਾਂ ਸਾਲ ਤੱਕ।
ਮਾਰਚ ਦੋ ਹਜ਼ਾਰ ਤੇਈ ਵਿੱਚ ਇਸਰੋ ਨੇ ਛੱਤੀ ਸੈਟੇਲਾਈਟਾਂ ਨਾਲ ਭਾਰਤ ਦਾ ਸਭ ਤੋਂ ਵੱਡਾ ਐਲ ਵੀ ਐਮ ਤਿੰਨ ਰਾਕੇਟ ਲਾਂਚ ਕੀਤਾ। ਐਲ ਵੀ ਐਮ ਦਾ ਪੂਰਾ ਰੂਪ ਕੀ ਹੈ? ਇਸ ਦਾ ਪੂਰਾ ਨਾਮ ਹੈ ਲਾਂਚ ਵਹੀਕਲ ਮਾਰਕ ਤਿੰਨ। ਆਰਥਿਕ ਸਰਵੇਖਣ ਦੋ ਹਜ਼ਾਰ ਬਾਈ ਤੇਈ ਦੇ ਅਨੁਸਾਰ ਭਾਰਤ ਵਿੱਚ ਚੌਲਾਂ ਦੇ ਉਤਪਾਦਨ ਦੇ ਮਾਮਲੇ ਵਿੱਚ ਆਰਥਿਕ ਸਰਵੇਖਣ ਦੋ ਹਜ਼ਾਰ ਬਾਈ ਤੇਈ ਦੇ ਮਾ ਅਨੁਸਾਰ ਭਾਰਤ ਵਿੱਚ ਚੌਲਾਂ ਦੇ ਉਤਪਾਦਨ ਦੇ ਮਾਮਲੇ ਵਿੱਚ ਪੰਜਾਬ ਦਾ ਦਰਜਾ ਕੀ ਹੈ? ਇਸ ਦਾ ਦਰਜਾ ਹੈ ਜੀ ਤੀਜਾ। ਜੁਲਾਈ ਦੋ ਹਜ਼ਾਰ ਤੇਈ ਤੱਕ ਰਨਬੈਕਸੀ ਲੈਬੋਰਟਰੀਜ਼ ਲਿਮਟਿਡ ਨੇ ਪੰਜਾਬ ਵਿੱਚ ਹੇਠ ਲਿਖਿਆਂ ਵਿੱਚੋਂ ਕਿਸ ਸਥਾਨ 'ਤੇ ਇੱਕ ਵਿਸ਼ੇਸ਼ ਆਰਥਿਕ ਜ਼ੋਨ ਵਿਕਸਿਤ ਕੀਤਾ ਹੈ? ਇਹ ਜ਼ੋਨ ਵਿਕਸਿਤ ਕੀਤਾ ਹੈ ਜੀ ਮੋਹਾਲੀ ਸ਼ਹਿਰ ਵਿੱਚ। ਆਈ ਸੀ ਏ ਆਰ ਭਾਰਤੀ ਮੱਕੀ ਖੋਜ ਸੰਸਥਾਨ ਪੰਜਾਬ ਦੇ ਹੇਠ ਲਿਖੇ ਸ਼ਹਿਰਾਂ ਵਿੱਚੋਂ ਕਿਸ ਵਿੱਚ ਸਥਿਤ ਹੈ? ਇਹ ਸਥਿਤ ਹੈ ਜੀ ਲੁਧਿਆਣਾ ਵਿੱਚ। ਹੇਠ ਲਿਖਿਆਂ ਵਿੱਚੋਂ ਕਿਹੜੀ ਸੰਵਿਧਾਨਿਕ ਸੋਧ ਪੰਚਾਇਤੀ ਰਾਜ ਦੀਆਂ ਸੰਸਥਾਵਾਂ ਨੂੰ ਸੰਵਿਧਾਨਿਕ ਦਰਜਾ ਪ੍ਰਦਾਨ ਕਰਦੀ ਹੈ? ਤਿਹੱਤਰਵੀਂ ਸੋਧ ਉੱਨੀ ਸੌ ਬਾਨਵੇਂ। Who among the following is known as the father of modern epidemiology? Father of modern epidemiology ਜਿਹੜਾ ਹੈ ਜੌਨ ਸਨੋ ਨੂੰ ਕਿਹਾ ਗਿਆ। ਪੰਜਾਬ ਰਾਜ ਗੋਦਾਮ ਨਗਰ ਨਿਗਮ ਦਾ ਮੁੱਖ ਦਫ਼ਤਰ ਕਿੱਥੇ ਸਥਿਤ ਹੈ? ਨਗਰ ਨਿਗਮ ਦਾ ਦਫ਼ਤਰ ਜਿਹੜਾ ਹੈ ਜੀ, ਸੋਰੀ, ਗੋਦਾਮ ਨਿਗਮ ਦਾ ਦਫ਼ਤਰ ਜਿਹੜਾ ਹੈ ਜੀ ਉਹ ਚੰਡੀਗੜ੍ਹ ਸਥਿਤ ਹੈ। ਖੁਰਾਕ ਅਤੇ ਖੇਤੀਬਾੜੀ ਸੰਗਠਨ, ਜਿਸ ਦਾ ਉਦੇਸ਼ ਭੁੱਖਮਰੀ ਨੂੰ ਖਤਮ ਕਰਨਾ ਹੈ, ਦੀ ਸਥਾਪਨਾ ਡੈਸ਼ ਦੁਆਰਾ ਕੀਤੀ ਗਈ ਸੀ। ਇਹ ਕੀਤੀ ਗਈ ਸੀ ਜੀ ਸੰਯੁਕਤ ਰਾਸ਼ਟਰ ਦੁਆਰਾ। ਤਿਹੱਤਰਵਾਂ ਸੋਧ ਐਕਟ ਉੱਨੀ ਸੌ ਬਾਨਵੇਂ ਰਾਜਨੀਤੀ ਦੇ ਨਿਰਦੇਸ਼ਕ ਸਿਧਾਂਤਾਂ ਦੇ ਕਿਹੜੇ ਅਨੁਛੇਦ ਨੂੰ ਲਾਗੂ ਕਰਦਾ ਹੈ? ਅਨੁਛੇਦ ਚਾਲੀ ਨੂੰ। ਭਾਰਤੀ ਸੰਵਿਧਾਨ ਦੇ ਅਨੁਛੇਦ ਪਚੱਤਰ ਦੇ ਅਨੁਸਾਰ ਮੰਤਰੀ ਪਰਿਸ਼ਦ ਦੀ ਨਿਯੁਕਤੀ ਇਹਨਾਂ ਵਿੱਚੋਂ ਕਿਸ ਦੁਆਰਾ ਕੀਤੀ ਜਾਂਦੀ ਹੈ? ਭਾਰਤ ਦੇ ਰਾਸ਼ਟਰਪਤੀ। ਨਿਮਨਲਿਖਤ ਵਿੱਚੋਂ ਕਿਹੜਾ ਖਿਡਾਰੀ ਫਰਵਰੀ ਦੋ ਹਜ਼ਾਰ ਤੇਈ ਵਿੱਚ ਸਭ ਤੋਂ ਛੇਤੀ ਚਾਰ ਸੌ ਪੰਜਾਹ ਟੈਸਟ ਵਿਕਟਾਂ ਲੈਣ ਵਾਲਾ ਭਾਰਤੀ ਗੇਂਦਬਾਜ਼ ਬਣਿਆ? ਇਸ ਦਾ ਉੱਤਰ ਹੈ ਜੀ ਰਵੀਚੰਦਰਨ ਅਸ਼ਵਿਨ।
ਭਾਰਤ ਵਿੱਚ ਕਿਸੇ ਵੀ ਕਿਸਮ ਦੇ ਪ੍ਰਦੂਸ਼ਣ ਲਈ ਜ਼ਿੰਮੇਵਾਰ ਵਿਅਕਤੀਆਂ ਨੂੰ ਕੁਦਰਤੀ ਵਾਤਾਵਰਣ ਨੂੰ ਹੋਣ ਵਾਲੇ ਨੁਕਸਾਨ ਲਈ ਭੁਗਤਾਨ ਰਾਹੀਂ ਸਜ਼ਾ ਦੇਣ ਲਈ ਕਿਹੜਾ ਐਕਟ ਉੱਨੀ ਸੌ ਛਿਆਸੀ ਵਿੱਚ ਬਣਾਇਆ ਗਿਆ ਹੈ? ਵਾਤਾਵਰਣ ਸੁਰੱਖਿਆ ਐਕਟ। ਸ਼ਹੀਦ ਕਰਤਾਰ ਸਿੰਘ ਸਰਾਭਾ ਅੰਤਰਰਾਸ਼ਟਰੀ ਹਵਾਈ ਅੱਡਾ ਪੰਜਾਬ ਦੇ ਕਿਹੜੇ ਸ਼ਹਿਰ ਦੇ ਨੇੜੇ ਬਣਾਇਆ ਜਾ ਰਿਹਾ ਹੈ? ਇਹ ਬਣਾਇਆ ਜਾ ਰਿਹਾ ਹੈ ਜੀ ਲੁਧਿਆਣਾ ਸ਼ਹਿਰ ਦੇ ਨੇੜੇ। ਛਪਾਰ ਦਾ ਮੇਲਾ ਛਪਾਰ ਪਿੰਡ ਵਿੱਚ ਮਨਾਇਆ ਜਾਂਦਾ ਹੈ, ਜੋ ਪੰਜਾਬ ਦੇ ਡੈਸ਼ ਜ਼ਿਲ੍ਹੇ ਵਿੱਚ ਸਥਿਤ ਹੈ। ਲੁਧਿਆਣੇ ਜ਼ਿਲ੍ਹੇ ਵਿੱਚ ਸਥਿਤ ਹੈ ਜੀ ਇਹ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਦੇ ਅਨੁਸਾਰ ਪੰਜਾਬ ਦੀ ਕੁੱਲ ਜਨਸੰਖਿਆ ਵਿੱਚ ਹਿੰਦੂਆਂ ਦੀ ਪ੍ਰਤੀਸ਼ਤਤਾ ਸ਼ਤਤਾ ਕਿੰਨੀ ਹੈ? ਅਠੱਤੀ ਪੁਆਇੰਟ ਉਣੰਜਾ ਪ੍ਰਤੀਸ਼ਤ। A bill introduced for amendment of the Constitution of India can be introduced in either of the houses. Samir Kamat was appointed as the chairman of which organization in August ਦੋ ਹਜ਼ਾਰ ਬਾਈ? ਇਹ ਅਪਾਇੰਟ ਕੀਤੇ ਗਏ ਸੀ ਜੀ D R D O. Supreme court ਵਿੱਚ ਐਡਹੋਕ ਜੱਜਾਂ ਦੀ ਨਿਯੁਕਤੀ ਦਾ ਉਪਬੰਧ ਭਾਰਤੀ ਸੰਵਿਧਾਨ ਦੇ ਕਿਸ ਅਨੁਛੇਦ ਅਧੀਨ ਦਿੱਤਾ ਗਿਆ ਹੈ? ਇਹ ਦਿੱਤਾ ਗਿਆ ਹੈ ਜੀ ਅਨੁਛੇਦ ਇੱਕ ਸੌ ਸਤਾਈ ਦੇ ਅਧੀਨ। ਸਤੰਬਰ ਦੋ ਹਜ਼ਾਰ ਬਾਈ ਵਿੱਚ ਛੱਤੀਸਗੜ੍ਹ ਦੁਆਰਾ ਸ਼ੁਰੂ ਕੀਤੀ ਗਈ ਹਮਾਰ ਬੇਟੀ ਹਮਾਰ ਮਾਨ ਸਕੀਮ ਬਾਰੇ ਨਿਮਨਲਿਖਤ ਕਿਹੜਾ ਸੱਚ ਹੈ? ਮਹਿਲਾ ਪੁਲਿਸ ਕਰਮਚਾਰੀ ਲੜਕੀਆਂ ਨੂੰ ਸਕੂਲਾਂ ਅਤੇ ਕਾਲਜਾਂ ਵਿੱਚ ਉਹਨਾਂ ਦੇ ਕਾਨੂੰਨੀ ਅਧਿਕਾਰਾਂ ਬਾਰੇ ਜਾਗਰੂਕ ਕਰਨਗੀਆਂ। ਮਹਿਲਾ ਪੁਲਿਸ ਕਰਮਚਾਰੀ ਦੀ ਵਿਸ਼ੇਸ਼ ਗਸ਼ਤ ਟੀਮ ਲੜਕੀਆਂ ਦੇ ਸਕੂਲਾਂ ਅਤੇ ਕਾਲਜਾਂ ਵਿੱਚ ਤਾਇਨਾਤ ਕੀਤੀਆਂ ਜਾਣਗੇ। ਹਰ ਸਕੂਲ ਤੇ ਕਾਲਜ ਨੇੜੇ ਮਹਿਲਾ ਪੁਲਿਸ ਥਾਣੇ ਖੋਲ੍ਹੇ ਜਾਣਗੇ। ਇਹਨਾਂ ਵਿੱਚੋਂ ਪਹਿਲਾ ਤੇ ਦੂਜਾ ਆਪਸ਼ਨ ਜਿਹੜਾ ਸਹੀ ਆ। ਹੇਠ ਲਿਖਿਆਂ ਵਿੱਚੋਂ ਕਿਹੜਾ ਭਾਰਤ ਵਿੱਚ ਜ਼ਮੀਨੀ ਪੱਧਰ ਦੀ ਸਥਾਨਕ ਸਵੈ ਸ਼ਾਸਨ ਸੰਸਥਾ ਹੈ? ਸਹੀ ਉੱਤਰ ਹੈ ਜੀ ਗ੍ਰਾਮ ਪੰਚਾਇਤ। ਸੁਭਾਸ਼ ਚੰਦਰ ਬੋਸ ਆਪਦਾ ਪ੍ਰਬੰਧਨ ਪੁਰਸਕਾਰ ਦੋ ਹਜ਼ਾਰ ਬਾਈ ਡੈਸ਼ ਨੂੰ ਦਿੱਤਾ ਗਿਆ ਸੀ। ਇਹ ਦਿੱਤਾ ਗਿਆ ਸੀ ਜੀ ਵਿਨੋਦ ਸ਼ਰਮਾ। ਕਿਹੜੇ ਸੋਧ ਐਕਟ ਦੇ ਤਹਿਤ ਭਾਰਤੀ ਸੰਵਿਧਾਨ ਵਿੱਚ ਭਾਗ ਨੌਵਾਂ ਸ਼ਾਮਿਲ ਕੀਤਾ ਗਿਆ ਹੈ? ਤਿਹੱਤਰਵਾਂ ਸੋਧ ਐਕਟ।
Dash is not a phase of emergency management. Resource. ਲੁਧਿਆਣੇ ਵਿੱਚ ਪੁਰਾਣਾ ਕਿਲ੍ਹਾ ਡੈਸ਼ ਵਜੋਂ ਵੀ ਜਾਣਿਆ ਜਾਂਦਾ ਹੈ। ਲੋਧੀ ਕਿਲ੍ਹਾ। ਹੇਠ ਲਿਖਿਆਂ ਵਿੱਚੋਂ ਕੌਣ ਸੰਘੀ ਕਾਰਜਪਾਲਿਕਾ ਵਿੱਚ ਸ਼ਾਮਿਲ ਨਹੀਂ ਹੈ? ਇਸ ਦਾ ਸਹੀ ਉੱਤਰ ਹੈ ਰਾਜਪਾਲ। ਭਾਰਤ ਵਿੱਚ ਇੱਕ ਨਾਗਰਿਕ ਪ੍ਰਸ਼ਾਸਨ ਸੰਸਥਾ ਵਿੱਚ ਛਾਉਣੀ ਬੋਰਡ ਦਾ ਕਾਰਜਕਾਲ ਕਿੰਨਾ ਹੈ? ਇਸ ਦਾ ਸਹੀ ਉੱਤਰ ਹੈ ਜੀ ਪੰਜ ਸਾਲ। ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨੈਕਸਟ ਮਿਲਾਂਗੇ ਜੀ ਕਿਸੇ ਹੋਰ ਦੂਜੀ ਵੀਡੀਓ ਵਿੱਚ। ਤਦ ਤੱਕ ਲਈ ਧੰਨਵਾਦ।